ਆ ਝਾੜਤਾ ਘੁੰਮਣ ਵਾਲਿਆਂ ਨੇ, ਉਹ ਗਿਆ ਇੱਥੇ ਰੱਖ।
ਛੱਡੋ ਛੱਡੋ ਬਾਈ, ਜਿਹੜਾ ਰਹਿ ਗਿਆ ਕੋਈ ਛੱਡੋ।
ਹੂੰ
ਵੀਰੇ ਵਿਹਲੇ ਹੀ ਆ, ਲਿਖਦੇ ਪਿੱਛੋਂ ਰੌਲਾ ਪਊਗਾ, ਲਿਖਦੇ ਲਿਖਦੇ ਮਿੰਟ ਮਾਰ। ਹਾਂ ਹਾਂ ਬਾਈ, ਛੱਡ ਛੱਡ ਮਿੰਟ ਮਾਰ।
ਹੂੰ
ਰੰਗ ਤਾਂ ਇਹਨੇ ਲਿਖਿਆ ਹੋਇਆ ਨਾ। ਛੱਡੋ ਛੱਡੋ। ਤੀਰੇ ਲੈ ਕੇ ਕਾਪੀ ਜੀ ਦਾ ਹਾਂ ਹੋ ਜਾ। ਛੱਡ ਦੇ ਬਾਈ, ਛੱਡ ਛੱਡ ਛੱਡ।
ਹੂੰ। ਅੱਜ ਜਾਂਦੇ ਆ ਸਮਾਨ ਨੂੰ ਕਹਿੰਦੇ ਅੱਜ
ਛੱਡੋ ਛੱਡੋ ਬਾਈ, ਛੱਡੋ। ਉਹ ਮਾੜਾ ਘੂਰ ਦੇ ਇਹਨੂੰ, ਮਾੜਾ ਬੱਲਾ ਬੱਲਾ ਮਾਰ ਦੇ।
ਉਹ ਮੋਰ ਲਾਈ ਮੋਰ।
ਲਾਈ ਨਹੀਂ ਯਾਰ।
ਇੱਥੇ ਰੱਖ।
ਮੋਹਰਾਂ ਲੱਗ ਗਈਆਂ ਵੀ ਭਾਲਦਾ।
ਲਓ ਜੀ, ਹੁਣ ਟਾਈਮ ਹੋ ਗਿਆ, ਕਹਿੰਦੇ ਇੱਕ ਦੋ ਕਬੂਤਰ ਹੀ ਰਹਿ ਗਏ ਬਸ ਉੱਡਣ ਵਾਲੇ। ਘੈਂਟ ਕਹਿੰਦੇ ਅੱਜ ਬਾਜੀ ਹੋਣੀ ਆ ਫਿਰ ਪੀਰਕੋਟ ਦੇ ਵਿੱਚ। ਮੇਰੇ ਵੀਰ ਅੰਕਲ ਹੋਰਾਂ ਨੂੰ ਫੁੱਲ ਸ਼ੌਂਕ ਅੱਜ ਬਾਜੀਆਂ ਤੇ, ਕਹਿੰਦੇ ਸਾਰੇ ਖਿਡਾਰੀ ਨੇ ਕਹਿੰਦੇ ਸਿਰੇ ਸਿਰੇ ਦੇ ਅੱਜ ਸਾਰੀਆਂ ਕਰੀਮਾਂ ਕਹਿੰਦੇ ਪੀਰਕੋਟ ਦੇ ਵਿੱਚ ਪਹੁੰਚੀਆਂ ਨੇ ਅੱਜ। ਦੱਸਾਂਗੇ ਤੁਹਾਨੂੰ ਫਿਰ ਕਿੱਥੇ ਜਾ ਕੇ ਗੱਲ ਨਿਬੜਨੀ ਆ।
ਤੀਰਾ ਕਾਪੀ ਕਰਦੀ ਬੰਦ, ਹੁਣ ਕੁਛ ਨਹੀਂ ਕਰਨਾ, ਠੀਕ ਆ?
ਆ ਬਚੀ ਅਕਲੀ ਆ ਵੀ ਕਹਿੰਦੇ ਲੈ ਬਚੀ ਨੇ ਵੀ ਲਾਤਾ ਉੱਲਾ।
ਉੱਥੇ ਦੇ ਬਾਈ ਖੜੇ ਆ ਰਿਕਾਰਡਿੰਗਾਂ ਬਾਈ ਬਣ ਕੇ ਲਿਖਤ ਵਾਲੀ ਗੱਲ ਹੀ ਆ। ਕਿਉਂ ਤੁਸੀਂ ਸਾਰੀ ਬਾਜੀ ਦਾ ਬਾਈ ਬਣ ਕੇ ਉਹ ਕਰਦੇ ਹੋ? ਤੁਹਾਡਾ ਮੋਢਾ ਆਇਆ ਹਨਾ, ਤੁਹਾਡੀ ਐਂਟਰੀ ਮੋੜ ਦਾਂਗੇ, ਕੋਈ ਗੱਲ ਨਹੀਂ ਹੈਗੀ ਹਨਾ। ਬਾਈ ਬਣ ਕੇ ਹੁਣ ਗੰਦ ਨਾ ਪਾਓ। ਤਾਂ ਪਰਸੋਂ ਦੇ ਤੁਹਾਡੇ ਸਾਹਮਣੇ ਸਾਰਿਆਂ ਨੂੰ ਮਿੰਨਤਾਂ ਕਰੀ ਜਾਂਦੇ ਆ, ਤੜ ਉਹ ਗੇਲਿਆ ਪਰਸੋਂ ਦੇ ਪਾਈ ਜਾਂਦੇ ਆ ਭਰਾਵਾ।
ਨਹੀਂ ਪਤਾ ਇਹ ਤਾਂ ਪਤਾ ਹੋਰ ਸਾਈ ਲਾਲਾ ਬਾਈ ਅੰਕੇ ਯਾਰ।
ਉਹ ਵੀ ਆ ਬੰਦਿਆਂ ਨੇ ਕਹੇ ਤਾਂ ਤਿੰਨ ਕਬੂਤਰਾਂ
ਚੱਲ ਕੋਈ ਨਹੀਂ।
ਕਿਹੜੇ ਨਾਂ ਤੇ ਇਹ? ਨਰਾਇਣ ਗੇਲੇ ਦੇ ਨਾਂ ਤੇ ਹਨਾ?
ਨੀਲੇ ਭਰ ਕੇ ਖੜੇ ਸੀ ਪਰ ਹੈ
ਨਰਾਇਣ ਗੇਲੇ ਦੇ ਨਾਂ ਤੇ।
ਨਹੀਂ ਨਹੀਂ, ਮੰਨਾ ਰਾਮਪੁਰਾ
ਨਾ ਨਾ ਨਾ
ਅੱਛਾ, ਨਵਾਂ
ਲਿਖਾਇਆ ਵੀ ਨਹੀਂ ਸੀ ਕਬੂਤਰਾ,
ਲਿਖਾਇਆ ਉਹ ਤਾਂ ਹੈ ਬਾਈ, ਮੰਨਾ ਰਾਮਪੁਰਾ ਦਾ।
ਨਾ ਨਾ ਰਾਤ ਰੰਗ ਦਾ ਨਹੀਂ ਲਿਖਿਆ।
ਰਾਤ ਦਾ ਨਹੀਂ ਲਿਖਾਇਆ।
ਰਾਤ ਤਾਂ ਨਹੀਂ ਲਿਖਾਇਆ ਮੈਂ ਬਾਈ ਯਾਰ।
ਫਿਰ ਤੁਸੀਂ ਤਾਂ ਸਾਰੇ ਪਾਸੇ ਪਤੰਦਰੋਂ ਆਊਟ ਹੋਏ ਖੜੇ ਹੋ।
ਹੋਰ ਇੱਕ ਮਿੰਟ ਲੱਗੂ, ਦੇਖ ਲਾ ਬਾਈ ਹਣ ਕੇ ਯਾਰ।
ਆ ਪੁੱਛ ਲੈ, ਇੰਨੇ ਬੰਦੇ ਖੜੇ ਨੇ, ਇਹਨਾਂ ਨੂੰ ਪੁੱਛ ਲੈ, ਇਸ ਦੇ ਛੜਾ ਦਾਂਗੇ।
ਗਰੁੱਪ ਦਾ ਮੈਨੂੰ ਪਤਾ ਨਹੀਂ ਯਾਰ, ਮੈਨੂੰ ਗਰੁੱਪ ਦਾ ਨਹੀਂ ਪਤਾ ਸੀਗਾ।
ਪੁੱਛ ਲੈ, ਤੁਹਾਡੀ ਐਂਟਰੀ ਆਈ ਹੋਈ ਆ, ਪੁੱਛ ਲੈ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਨਾਂ ਨੂੰ।
ਨਹੀਂ ਨਹੀਂ, ਐ ਨਹੀਂ ਕੋਈ ਚੱਕਰ ਯਾਰ ਬਾਈ, ਐ ਹੁਣ ਸਾਨੂੰ ਉਹ ਬਾਈ ਸਾਨੂੰ ਯਕੀਨ ਨਹੀਂ ਯਾਰ ਤੁਹਾਡੇ ਤੇ, ਉਹ ਤਾਂ ਨਹੀਂ ਗੱਲ ਕੋਈ, ਐ ਤਾਂ ਨਹੀਂ ਕਹਿੰਦੇ ਅਸੀਂ। ਪਰ ਮੇਰੇ ਕੋਲ ਯਾਰ ਆ ਨਹੀਂ, ਮੈਨੂੰ ਐ ਤਾਂ ਪਤਾ ਵੀ ਛੇ ਹਜ਼ਾਰ ਰਿਕਾਰਡਿੰਗ ਦਾ ਅਸੀਂ ਸੁਣੀ ਐ। ਇੱਕ ਮਿੰਟ ਲੱਗੂ ਬਾਈ, ਅਸੀਂ ਵੀ
ਪੁੱਛ ਲੈ ਬਾਈ, ਆ ਬੰਦੇ ਖੜੇ ਨੇ ਇੱਥੇ, ਸਾਰਿਆਂ ਨੂੰ ਲੱਗ ਗਿਆ, ਸਵਾ ਛੇ ਹੋਏ ਖੜੇ ਨੇ ਯਾਰ ਹੁਣ ਹੈ।
ਨਹੀਂ, ਸਾਰਿਆਂ ਨੂੰ ਓਲੇ ਲੱਗ ਗਏ ਨਾ ਹੁਣ ਬਾਈ, ਬੇਇਤਰਾਜ਼ ਕਰੀ ਜਾਣਗੇ। ਫਿਰ ਅਗਲੇ ਨੇ ਕਹਿ ਹੀ ਦੇਣਾ ਬਾਈ ਤੁਹਾਡੇ ਰੂਲ ਕਿੱਧਰ ਗਏ।
ਚੱਲ ਦੇਖ ਲਓ ਬਾਈ।
ਲਓ ਬਈ।
ਪੁੱਛ ਲੈ ਇਹਨਾਂ ਨੂੰ ਸਾਰਿਆਂ ਨੂੰ ਇੱਥੇ।
ਇਹ ਤੁਸੀਂ ਲਾ- ਓਲੇ ਲੱਗਦੇ ਵੀ ਆ ਜਾਂਦੇ ਇਹ ਮੋਹਰਾਂ।
ਬਾਈ ਤੈਨੂੰ ਹੀ
ਹਾਂ
ਉਹ ਨਹੀਂ ਨਹੀਂ, ਇਹ ਸਾਰੇ ਕਬੂਤਰਾਂ ਵਾਲਿਆਂ ਦੀ ਆ ਬਾਈ, ਆਪਣੀ ਕੱਲਿਆਂ ਦੀ ਬਾਜੀ ਨਹੀਂ ਹੈਗੀ।
ਜਿਵੇਂ ਤੈਨੂੰ ਸਹੀ ਲੱਗਦਾ ਯਾਰ ਹਨਾ,
ਹੈਂ ਸਟੈਂਡ ਤੇ ਜਮਾ ਠੀਕ ਆ।
ਜਿਵੇਂ ਤੇਰਾ
ਕਿਹੜਾ ਬਹਿ ਗਿਆ?
ਸਾਡਾ ਹੁਣ ਟੱਕਰ ਲਾ ਇਹਦਾ ਹੈਗਾ ਟਾਈਮ ਟਾਵਰ ਤੇ ਬਹਿ ਗਿਆ ਬਈ।
ਕਿੱਥੇ ਬਹਿ ਗਿਆ? ਕਿਹਦਾ ਬਹਿ ਗਿਆ?
ਨਾ ਨਾ, ਉੱਡ ਕੇ ਬੈਠਾ ਕਿਵੇਂ, ਕੀ ਗੱਲਬਾਤ ਸੀ?
ਐ ਸਮਝ ਨਹੀਂ ਬਾਈ, ਉੱਲੇ ਤੇ ਬਹਿ ਗਿਆ ਸਾਡਾ ਵੀ।
ਵੀਰਿਆ ਪੁੱਛ ਲੈ ਯਾਰ ਇਹਨਾਂ ਦਾ, ਛੜਾ ਦੇ ਕੱਲਾ ਕਬੂਤਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆ ਪਿੰਡ ਪੀਰਕੋਟ, ਕਬੂਤਰਬਾਜੀ ਮੁਕਾਬਲਾ ਕਹਿੰਦੇ ਫੁੱਲ ਜ਼ੋਰਾਂ ਤੇ ਉੱਡਣਾ ਤੇ ਟੌਪ ਟੌਪ ਦੇ ਖਿਡਾਰੀ ਆ ਕਹਿੰਦੇ ਅੱਜ ਜਿਹੜੇ ਪੀਰਕੋਟ ਦੇ ਵਿੱਚ ਪਹੁੰਚੇ ਹੋਏ ਆ।
ਆ ਜਾਓ ਬਾਈ, ਆ ਜਾਓ, ਰੰਗ ਚੈੱਕ ਕਰਾ ਜਾਓ। ਉਹ ਰੁਕਦਾ ਜਾ,
ਤੇ ਬਾਕੀ ਰੰਗ ਲਿਖੀ ਜਾਂਦੇ ਨੇ, ਹੁਣ ਉੱਡਣਗੇ ਕਬੂਤਰ ਉਹ ਵੀ ਦੱਸਾਂਗੇ।
ਕੋਈ ਨਾ ਕੋਈ ਨਾ, ਉਹ ਤਾਂ ਬਸ ਤੁਸੀਂ ਕਬੂਤਰ ਲਿਖਾ ਲਓ ਜਿਹੜੇ ਨਾਂ ਤੇ ਲਿਖਾਉਣਾ, ਬਾਅਦ ਚ ਦੱਸੋ ਐਂਟਰੀ ਦਾ।
ਆ ਲਾਲ ਘੰਟਾ ਵਾਲਾ ਸਗੜੀ ਹਾਂ।
ਬਸ ਠੀਕ ਆ, ਓਕੇ ਓਕੇ ਓਕੇ, ਕਰ ਲਾ। ਹਾਂ ਹਾਂ, ਲਿਖਿਆ ਪੱਲਾ ਟੂਸਾ ਲਿਖੀ ਹੋਈ ਆ। ਓਕੇ ਆ।
ਬਈ ਲਿਖੀ ਲੱਖਾ ਮਾਨਸਾ ਨਾ ਤੇ ਬਈ।
ਕੀ ਨਾਂ ਤੇ ਬਾਈ? ਆ ਜਾ ਬਾਈ, ਆ ਜਾ।
ਕਬੂਤਰਾ ਬਈ, ਅੱਖਾਂ ਚਿੱਟੀਆਂ।
ਖਮਾਨ ਅੱਖਾਂ ਚਿੱਟੀਆਂ, ਹਾਂਜੀ। ਨਰ ਕਾਲਾ ਚੀਨਾ, ਲਾਲ ਚੀਨਾ ਤਾਂ ਨਹੀਂ ਬਾਈ ਕੋਈ?
ਜਮਾ ਚਿੱਟਾ ਬਈ, ਕੱਲਾ ਪੱਲਾ ਲਿਬੜਿਆ ਹੋਇਆ।
ਆ ਜਾ ਕੇ ਰੰਗ ਲਗਾਈ ਬਾਈ, ਸੱਜਾ ਪੱਲਾ ਕਾਲਾ ਬਾਈ ਸਾਰਾ, ਹੋਰ ਕੋਈ ਰੰਗ ਤਾਂ ਨਹੀਂ?
ਹਾਂ, ਸਾਰਾ ਬਈ। ਇੱਧਰ ਬਈ ਆ ਝਾਂਦਰ ਦਿਖਾਉਂਦਾ ਉੱਡਦਾ।
ਖਿਚੜੀ ਜੀ
ਖਿਚੜੀ ਝਾਂਦਰ ਦਿਖਾਉਂਦਾ, ਹੋਰ ਕੋਈ ਨਹੀਂ ਬਈ।
ਉਵੇਂ ਜੀ ਕਰਤੀ ਆਪਾਂ ਵੀ ਨਵੀਂ। ਆ ਜਾ, ਆ ਜਾ। ਮੋਟਾ ਖੋਲ ਆ ਬਾਈ। ਮੋਟਾ ਖੂਹ ਵਾਲਾ ਰੰਗ ਦੱਸੀ ਬਾਈ ਇਹਦਾ। ਸੱਜੀ ਵਾਲਾ ਬਾਈ। ਦੇਖਾਂ ਟੂਸਾ ਕਿੰਨਾ ਕਾ ਖੋਲੀ ਕਰਾਂ।
ਕਾਲਾ ਕਾਲਾ ਰੰਗ। ਓਕੇ ਜੀ, ਇਹ ਰਾਤ ਲਿਖਾਇਆ ਤਾਂ ਨਹੀਂ? ਨਾ ਨਾ, ਪਹਿਲਾਂ ਨਹੀਂ ਐਂਟਰੀ ਲਈ ਹੋਈ। ਕਿਹੋ ਜਿਹਾ ਕਬੂਤਰ ਯਾਰ ਰਾਤ।
ਲਓ ਜੀ, ਅੱਜ ਕਹਿੰਦੇ ਸਾਰੇ ਖਿਡਾਰੀ ਨੇ ਜਿਹੜੇ ਅੱਜ ਪੀਰਕੋਟ ਦੇ ਵਿੱਚ ਪਹੁੰਚੇ ਹੋਇਆ। ਕਹਿੰਦੇ ਮੇਲਾ ਲੱਗਿਆ ਮੇਰੇ ਵੀਰੋ ਅੱਜ ਪੀਰਕੋਟ ਦੇ ਵਿੱਚ। ਕਹਿੰਦੇ ਦੇਖਾਂਗੇ ਫਿਰ ਕਿਹੜੇ ਕਬੂਤਰ ਨੇ ਬਾਜੀ ਮਾਰਨੀ ਆ। ਕਹਿੰਦੇ ਪੀਰਕੋਟ ਵਾਲਿਆਂ ਨੇ ਬਾਜੀ ਦਾ ਐਂਡ ਕਰਵਾਉਣਾ ਅੱਜ। ਕਹਿੰਦੇ ਕਾਪੀ ਤੇ ਸੀਰਾ ਹਰੀਗੜ੍ਹ ਵਾਲਾ, ਦੇਖੋ ਮੇਰੇ ਵੀਰੋ ਕਿਵੇਂ ਚੱਲੂਗੀ ਬਾਜੀ, ਅੱਜ ਲੱਗ ਜਾਣਾ ਪਤਾ। ਸਾਰੇ ਜੀਤਾ ਚੰਨਵਾਲ ਵਰਗੇ ਸਭ ਪਹੁੰਚੀ ਜਾਂਦੇ ਆ।
ਕੋਈ ਗੱਲ ਨਹੀਂ, ਬਾਅਦ ਚ ਕਰਾ ਲਈ, ਕੋਈ ਗੱਲ ਨਹੀਂ। ਤੂੰ ਉਹਦੀ ਲਿਖਾਣਾ ਸੀ ਨਾ, ਉਹਦੀ ਦੱਸਦਾ ਤੂੰ ਕਰਾ ਦਾਂਗਾ। ਹਾਂ, ਤੇ ਖੱਬਾ ਟੂਸਾ ਵੀ ਆ ਨਾਲ ਸੱਜਾ ਸੱਜਾ ਕਾਲਾ। ਓਕੇ ਓਕੇ, ਆ ਜਾਓ ਬਾਈ, ਲਿਖਿਆ ਲਓ ਜੇ ਕੋਈ ਰਹਿੰਦਾ। ਹਾਂ ਹਾਂ, ਇੱਕ ਦਾ ਮੋਢੇ ਬਸ ਲਾਲ ਰੰਗ ਹੀ ਇਹਦੇ ਤਾਂ ਹਨਾ, ਲਾਲ ਮੋਢਾ ਸੱਜਾ ਤੇ ਟੂਸਾ।
ਸੀਪੀ ਕਣਕ ਸੀਪੀ ਕਣਕ ਵਾਲ।
ਹਾਂ, ਸੀਪੀ ਕਣਕ ਵਾਲਾ। ਓਕੇ ਆ। ਇਹ ਲਿਖਾਇਆ ਨਹੀਂ ਰਾਤ
ਇਹ ਹੁਣੀ ਆਇਆ ਜਵਾਕ ਜੀ ਬੁਰਜ ਤੋਂ।
ਅਰਸ ਅਰਸ ਬੁਰਜ ਬਸ ਅੱਖਾਂ ਦਾ ਸੀ ਕਰਾਂ।
ਸੀਰੇ ਜਿਹੜੇ ਲਿਖੇ ਆ ਉਹ ਤਾਂ ਲੋੜ ਹੀ ਨਹੀਂ।
ਨਹੀਂ ਨਹੀਂ, ਬਸ ਆਪਦਾ ਚੈੱਕ ਕਰ ਲਓ ਕਿਰਾਂ ਇੱਥੇ ਆ ਪਏ ਨੇ, ਜੇ ਤੁਹਾਨੂੰ ਕੋਈ ਆਹੋ ਲੱਗਦਾ।
ਆ ਯਾਰ ਤਾਂ ਲਿਖਿਆ ਨਹੀਂ ਅਖਬਾਰ ਤੋਂ ਦੇਖੀ ਮਾੜਾ ਜਿਹਾ।
ਬਸ ਉਹ ਦੇਖ ਲਓ ਜੇ ਕੋਈ ਸੱਜੀ ਆਵਾਜ਼ ਮਾ ਤਾਂ ਨਹੀਂ ਕਬੂਤਰ ਲਿਖਾਇਆ ਜੀ ਮੈਨੂੰ ਲੱਗਦਾ।
ਦੂਜੇ ਦੀ ਕੁਦਰ ਅਖਬਾਰ ਲਿਖਿਆ ਬਾਈ ਯਾਰ।
ਰੰਗ ਕਦੋਂ ਲਿਖਾਇਆ ਤੁਸੀਂ?
ਰੰਗ ਨਹੀਂ ਲਿਖਿਆ, ਐਂ ਕਹਿੰਦਾ ਮੈਂ ਦੇਖੀ ਮਾੜਾ
ਉਹ ਤਾਂ ਫਿਰ ਉਰੇ ਲਿਖਿਆ ਹੋਣਾ ਰੰਗ ਉਹਦਾ। ਹਾਂਜੀ, ਕੀ ਇਕਬਾਲ ਸਮਾ?
ਆ ਲਿਖੀ ਅਖਬਾਰ ਸਮਾਉ
ਉਹ ਲਾ ਹੌਲੀ ਹੌਲੀ ਉਹ ਕਾਹਲ ਖਾਨ ਦਾ ਲੰਬਾ
ਹਾਂ ਹਾਂ ਹਾਂ, ਕਾਲੀ ਪੇਟੀ, ਕਾਲੀ ਡਾ- ਕਾਲੀ ਟੂਸਾ ਤੇ ਹਰੀ ਡੋਰੀ ਅੱਧੀ ਪੂਛ।
ਅੱਧੀ ਅੱਧੀ ਪੌਣੀ ਲਾਲ ਚੀਨੀ ਹੈ ਇਹ ਸਾਰੀ।
ਬਸ ਕੋਈ ਗੱਲ। ਲਾਲ ਚੀਨੀ
ਹਾਂ, ਪੂੰਝਾ ਪੰਜ ਸਾਰਾ ਕੁਝ ਦਿਖਾਊ। ਲਾਲ ਪੇਟੀ ਇਹਦੀ ਅਸੀਂ।
ਖੜਿਆ, ਲਾਲ ਚੀਨੀ ਗੂੜੀ
ਹਾਂ, ਪੀਲੀਆਂ ਕੱਚੀਆਂ ਪੀਲੀਆਂ ਜੱਖਾਂ।
ਗੂੜੀ। ਬਸ ਕੋਈ ਨਾ, ਕਰ ਦੂੰ ਇਹਦਾ ਮੈਂ ਪੇਟੀ ਲਾਲ,
ਹਾਂ, ਖੱਬਾ ਟੂਸਾ ਕਾਲਾ ਡੂੰਘਾ ਜਿਹਾ।
ਪੇਟੀ ਲਾਲ, ਖੱਬਾ ਟੂਸਾ ਕਾਲਾ ਲਿਖਿਆ ਗਿਆ ਜੀ।
ਠੀਕ।
ਹਾਂਜੀ।
ਆਹ ਕਬੂਤਰ ਨਾਲ ਥੋੜਾ ਜਿਹਾ ਹਨਾ।
ਬਈ ਆ ਲਿਖੀ ਨਹੀਂ ਨਹੀਂ, ਛੋਟੇ ਦਾ ਢਿੱਡ ਆ, ਉਹਦਾ ਕੰਡ ਆ।
ਆਪਣਾ ਦੀ ਬੇਟੀ ਹੈ।
ਹਾਂ, ਬੇਟੀ ਆ ਤੁਹਾਡੇ ਵਾਲੀ।
ਬਸ ਠੀਕ ਹੈ।
ਕੋਈ ਨਾ, ਮੇਰੇ ਧਿਆਨ ਜਾਂਦਾ। ਇਹ ਲਿਖਿਆ ਨਹੀਂ ਬਈ ਰਾਤ।
ਮੁੜ ਕੇ ਅਗਲਾ ਤਾਂ ਖੜਾ ਕਹੀ ਜਾਂਦਾ ਕਹਾਂ ਬਈ ਪਹਿਲੀ ਲੋਟ ਆ ਡਾਊਟ ਕੱਢਦੀ।
ਦਰਸ਼ਨ ਭੈਣੀ ਦਰਸ਼ਨ ਭੈਣੀ। ਅੱਖਾਂ ਬਈ ਕਾਲਾ ਕੰਡ,
ਕਿਆ ਗਿਆ ਹੋਰ? ਹਾਂ, ਲਿਖਿਆ ਉਹ
ਕਾਲਾ ਕੰਡ, ਸੱਜਾ ਟੁਸਾ ਹਰਾ। ਜੇ ਰਾਤ ਲਿਖਾਇਆ ਤਾਂ ਲਿਖਿਆ ਹੋਊ, ਜੇ ਨਹੀਂ ਲਿਖਾਇਆ ਤਾਂ ਕੋਈ ਗੱਲ ਨਹੀਂ। ਹੁਣ ਇੱਧਰ ਲਿਖਣਾ ਰੰਗ ਬੋ ਨੌ ਬੋਲ ਕਿਹੜੇ ਤੇ ਮੈਂ ਦੱਸੂ ਤੈਨੂੰ।
ਨਰਾਇਣ ਗੇਲੇ ਲਿਖਿਆ ਤਾਂ ਹੈਗਾ।
ਲਿਖਿਆ ਹੋਇਆ ਨਰਾਇਣ ਗੇਲੇ, ਬੱਚੀ ਨੇ ਲਿਖਾਇਆ ਸੀ, ਬੱਚੀ ਨੇ ਬੱਚੀ ਨੇ ਲਿਖਾਇਆ ਸੀ ਅਗਲੀ ਵਾਲੇ ਨੇ।
ਲਿਖਿਆ ਮੈਨੂੰ ਪਤਾ, ਉਹ ਚ ਬੋਲੀ ਜਾਂਦਾ ਰਿਕਾਰਡਿੰਗ ਚ। ਪੜ੍ਹ ਲਾ ਫਿਰ, ਹਜੇ ਕੀ ਹੈ।
ਹੂੰ ਅੱਖਾਂ ਅੱਖਾਂ
ਹਾਂ ਬਈ, ਹਾਂ।
ਕੰਡ ਕਾਲਾ। ਹੂੰ ਤੇ ਅੱਧੀ ਪੂਛ ਕਾਲਾ ਰੰਗ ਹੀ ਲਿਖਿਆ ਪਹਿਲਾਂ।
ਕਰਦੇ ਫਿਰ ਆ ਜਾ।
ਕਿਵੇਂ ਸੀ ਰੇ?
ਸੌਰੀ ਆ ਬਈ।
ਕਾਲੀ, ਸੱਜਾ ਮੋਢਾ ਲਾਲ। ਦੇਖ ਲਿਆ, ਲੱਭ ਗਿਆ।
ਹਾਂਜੀ ਹਾਂਜੀ, ਬਸ ਹੋਰ ਨਹੀਂ ਕੁਛ।
ਓਕੇ, ਹੋਰ ਕੋਈ ਰੰਗ ਨਹੀਂ। ਆ ਜਾਓ ਬਾਈ, ਲਿਖਿਆ ਉਹ ਜੇ ਕੋਈ ਰਹਿੰਦਾ। ਲਿਖਿਆ ਨਹੀਂ ਨਾ ਰਾਤ ਇਹ ਵੀ। ਤਰਲੋਚਨ
ਉਹਦੇ ਨੰਬਰ ਨੰਬਰ ਨਹੀਂ।
ਮਾਸੀ ਕੀ
ਕਾਲੇ ਮਿੰਟ ਮਾਰ ਬਾਈ ਬਣ ਹੈ।
ਲਓ ਜੀ, ਅੱਜ ਕਹਿੰਦੇ ਪੀਰਕੋਟ ਦੇ ਵਿੱਚ ਮੇਲਾ ਲੱਗਿਆ ਮੇਰੇ ਵੀਰੋ।
ਸੁਖਮਨ ਨਹੀਂ, ਬੰਦਾ ਕਿਹੜਾ ਬੰਦਾ ਸੱਦ।
ਕਹਿੰਦੇ ਅੱਜ ਸਾਰੀਆਂ ਕਰੀਮਾਂ ਚੱਲ ਕੇ ਆਈਆਂ, ਬਾਲੀ ਮੰਡੀ ਕਲਾਂ ਵਰਗੇ ਕਹਿੰਦੇ ਅੱਜ ਸਾਰੇ ਪਹੁੰਚੇ ਹੋਏ ਆ, ਮਿੱਠਾ ਨਮੋਲ ਵਰਗੇ ਕਹਿੰਦੇ ਅੱਜ ਇਸ ਖੇਡ ਦੇ ਵਿੱਚ ਹਾਜ਼ਰੀ ਲਵਾਈ ਆ ਸਾਰਿਆਂ ਨੇ। ਦੇਖਾਂਗੇ ਕਿਹਦੇ ਕਬੂਤਰ ਨੇ ਬਾਜੀ ਮਾਰਨੀ ਹੈ। ਕਹਿੰਦੇ ਅੱਜ ਟੌਪ ਟੌਪ ਦੇ ਪਲੇਅਰ ਨੇ, ਕਹਿੰਦੇ ਬਾਲੀ ਮੰਡੀ ਕਲਾਂ ਖੜਾ ਅੱਜ। ਕਹਿੰਦੇ ਸਾਰੇ ਖਿਡਾਰੀ ਨੇ ਜਿਹੜੇ ਅੱਜ ਇੱਥੇ ਪਹੁੰਚੇ ਹੋਏ, ਅੱਜ ਮੇਲਾ ਲੱਗਿਆ ਪੀਰਕੋਟ ਦੇ ਵਿੱਚ। ਤੁਹਾਨੂੰ ਦੱਸਾਂਗੇ ਫਿਰ ਕਿਹਦੇ ਕਬੂਤਰ ਨੇ ਬਾਜੀ ਮਾਰਨੀ ਆ। ਬਾਕੀ ਸਾਰਾ ਦੇਖ ਲਓ, ਅੱਜ ਕਹਿੰਦੇ ਸਾਰੀਆਂ ਕਰੀਮਾਂ ਨੇ ਜਿਹੜੀਆਂ ਅੱਜ ਪੀਰਕੋਟ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਮੇਰੇ ਵੀਰੋ। ਅੱਜ ਲੱਗ ਜਾਣਾ ਪਤਾ ਕਿਹਦੇ ਕਬੂਤਰ ਨੇ ਬਾਜੀ ਮਾਰਨੀ ਆ। ਟੌਪ ਟੌਪ ਦੇ ਖਿਡਾਰੀ ਆ ਕਹਿੰਦੇ ਜਿਹੜੇ ਅੱਜ ਪੀਰਕੋਟ ਦੇ ਵਿੱਚ ਪਹੁੰਚੇ ਹੋਏ ਆ।
ਕਿੰਨੇ ਹੋ ਗਏ ਸੀਰੇ ਸਾਰੇ ਟੋਟਲ?
ਤੁਹਾਨੂੰ ਦੱਸਾਂਗੇ ਫਿਰ ਕਿੱਥੋਂ ਕਿੱਥੋਂ ਦੇ ਕਬੂਤਰ ਉੱਡਣੇ ਆ।
ਹੈ
ਕਹਿੰਦੇ ਕਾਪੀ ਤੇ ਸੀਰਾ ਹਰੀਗੜ੍ਹ ਵਾਲਾ ਮੇਰੇ ਵੀਰੋ ਵਧੀਆ ਇਨਸਾਫ ਦੀ ਬਾਜੀ ਕਰਵਾਉਣੀ ਹੈ ਕਹਿੰਦੇ ਅੱਜ ਪੀਰਕੋਟ ਵਾਲਿਆਂ ਨੇ।
ਕੀ ਵਜੇ ਤੋਂ ਬਾਅਦ ਹਨਾ ਹਮ ਤਾਂ ਵੀ ਐਂ ਪਾਣੀ ਨੂੰ ਮਾਰ ਦੇ ਬਾਜ ਤੂੰ।
ਤੁਹਾਨੂੰ ਦੱਸਾਂਗੇ ਫਿਰ, ਪੁੱਲੇ ਲੱਗਣਗੇ ਬਸ ਹੁਣ ਤਿਆਰੀਆਂ 'ਚ ਆ ਕੰਮ। ਬਾਕੀ ਰੇਸ਼ਮ ਹੋਰਿਆਂ ਦਾ ਅੱਜ ਪੂਰਾ ਸਹਿਯੋਗ ਹੈ ਇਹ ਬਾਜੀ ਦੇ ਵਿੱਚ, ਦੱਸਾਂਗੇ ਫਿਰ।
ਹਰੀਆਂ ਜੀਆਂ ਕਰਦੇ ਰੰਗ ਲੈ ਕੇ ਦਾ ਮਿੰਟ ਮਾਰ।
ਕੰਡ ਕਾਲਾ
ਆ ਲਿਖਿਆ ਵੀ ਫੌਜੀ ਬੋੜਾ ਵਾਲ ਬਾਈ। ਸਿਰੇ ਲਿਖਿਆ ਰੰਗ।
ਲਿਖਿਆ ਹੋਇਆ, ਮੈਂ ਕਹਿੰਦਾ ਇਹਦਾ ਲਿਖੀ ਹੋਊ। ਹਾਂ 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 ਹਾਂ।
ਇਹ ਕਿਹੜੇ ਨੂੰ
ਲਾ ਦੇ ਗੋਬਿੰਦਾ ਬਾਰ।
ਹੈ ਬਿੱਟੂ ਬਿੱਟੂ
ਬਾਈ ਪਾਣੀ ਦੇ ਲਓ, ਸਵਾ ਛੇ ਵਜੇ ਤੋਂ ਬਾਅਦ ਹੁੱਲੇ ਨਹੀਂ ਲਵਾਉਣੇ ਕਿਸੇ ਦੇ ਵੀ।
ਬਿੱਟੂ ਰਾਏਪੁਰ। ਮੋਹਰਾਂ ਲਵਾਓ ਕਿਨਾ ਜਰਕੇ ਜਰਕੇ।
ਮੋਹਰਾਂ ਲਵਾਈ ਚੱਲੋ, ਆ ਜਾਓ
ਮੋਹਰ ਪਹਿਲਾਂ ਹੀ ਲਵਾ ਲਓ, ਗਿਣੀ ਚੱਲੀ ਮੋਹਰਾਂ। ਮੋਹਰ ਲਵਾ ਲਓ, ਹਾਂ ਲਵਾ ਲਓ, ਲਵਾ ਲਓ।
ਆ ਜਾਓ ਆ ਜਾਓ, ਮੋਹਰ ਲਵਾ ਲਓ ਬਾਈ, ਮੋਹਰ ਲਵਾ ਲਓ।
ਹਾਂ ਲਿਖੇਗੇ ਸਾਰੇ। ਹਾਂ ਹਾਂ ਲਿਖੇ ਗਏ। ਰੱਤਾ ਖੱਬਾ ਟੂਸਾ ਕਾਲਾ ਕੱਲਾ।
ਇੱਥੇ ਦੰਦੇ
ਆ ਜਾਓ ਬਾਈ, ਮਿੰਟ ਮਾਰੋ।
ਆ ਗਏ।
ਲੈ ਬਾਈ, ਸਹੀ ਛੇ ਵਜੇ ਬਾਰ ਬੰਦ ਹੋ ਗਿਆ। ਸਵਾ ਛੇ ਵਜੇ ਬਾਈ ਕਬੂਤਰ ਨਹੀਂ ਸੁੱਟਣਾ ਕਿਸੇ ਦਾ ਮਰਜ਼ੀ ਆ।
ਜਮਾ ਸਹੀ ਸੇਮ ਭੈਣ ਤੇ ਆ
ਬਸ ਠੀਕ ਆ ਜੀ।
ਲਵਾ ਓਏ, ਲਵਾ ਲਵਾ ਲਵਾ।
ਲਿਖਿਓ ਜੀ ਪਵਿੱਤਰ ਮੰਡੀ ਕਲਾਂ ਜੀ।
ਫਿਰ ਲਿਖਿਆ ਹੋਇਆ ਬਈ ਪਵਿੱਤਰ ਮੰਡੀ ਕਲਾਂ ਦਾ।
ਉਹ ਬਾਈ ਬਣ ਕੇ ਲੈਣ ਜੀ ਬਣਾ ਕੇ ਲਵਾ ਲਓ ਯਾਰ,
ਲਿਖਿਆ ਹੋਇਆ ਨਾ
ਲਓ
ਬਾਅਦ
ਰੰਗ ਰੰਗ ਕਲੀਅਰ ਕਰ ਲਾ ਬਾਈ
ਜੀ, ਲਾਤੀਆਂ ਮੋਹਰਾਂ ਕਹਿੰਦੇ ਫਿਰ ਰੇਸ਼ਮ ਨੇ, ਫਿਰ ਦੇਖਦੇ
ਕਲੀਅਰ ਕਰ ਲਾ ਮਾੜਾ ਜਿਹਾ ਰੰਗ
ਲੈ ਵੀ ਬਾਈ ਯਾਰ ਹਾਲੇ ਹੋ ਗਏ ਖੱਬੇ ਚ ਲਾਲ ਲਕੀਰ ਆ ਗਏ
ਆ ਫਿਰ ਕਿੰਨੇ ਕਬੂਤਰ ਉੱਡਣਗੇ, ਉਹ ਵੀ ਤੁਹਾਨੂੰ ਦੱਸਾਂਗੇ।
ਟੈਨਸ਼ਨ ਕਿਉਂ ਲੈਣਾ? ਤੇਰਾ ਉੱਪਰ ਰੰਗ ਨਾ ਮਿਲ ਜੇ ਕਿਸੇ ਨਾਲ, ਮੈਨੂੰ ਐ ਲੱਗਦਾ ਰੰਗ ਤੇਰਾ ਮਿਲ ਸਕਦਾਗਾ।
ਹਾਂ ਤਾਂ ਤੈਨੂੰ ਕਹਿਣਾ ਬਾਈ
ਇਹ ਵੀ ਲਿਖਾਉਣ ਵਾਲਾ ਹੈ।
ਇੱਧਰ ਲਵਾ ਬਾਈ।
ਆ ਜਾ ਕੇ ਨਾ
ਸਾਡੇ ਦਾ ਮੈਂ ਦੇਖ ਲਿਆ।
ਲਿਆ ਬਾਈ ਯਾਰ।
ਤੇ ਤੇਰੇ ਆ ਤਾਂ ਨਹੀਂ ਦੇਖੀ, ਤੇਰਾ ਰੰਗ ਮਿਲੂ ਮੈਨੂੰ ਲੱਗਦਾ ਇਹਦੇ ਨਾਲ। ਸੱਜਾ ਟੂਸਾ ਤੇ ਅੱਧੀ ਪੂਛ ਸੌਰੀ ਕਾਲੀ ਆ, ਦੇਖ ਖੱਬੇ ਚ ਲਾਲ ਲਿਖੀ।
ਬਾਈ ਜਿਹਦਾ ਰੰਗ ਮਿਲਦਾ ਰੰਗ ਲਾ ਲਓ ਹੁਣੇ ਹੀ,
ਇਹਦੇ ਲਾਲਾ ਮਾੜਾ ਜਿਹਾ ਰੰਗ, ਇਹਦਾ ਰੰਗ ਮਿਲੂਗਾ ਹੀ ਮਿਲੂਗਾ। ਊਂ ਤਾਂ ਗੂੜੇ ਫਿੱਕੇ ਦਾ ਹੋਊ ਫਰਕ, ਫੇਰ ਵੀ ਤੂੰ ਲਾ ਲਾ, ਬਾਅਦ ਚ ਨਾ ਕੋਈ ਰਹਿ ਜੇ।
ਲਾ ਲਓ ਲਾ ਲਓ ਹੁਣੀ ਲਾ ਲਓ। ਸੀਰਾ ਜਿਹੜਾ ਪਿੱਛੋਂ ਆਏ ਰੰਗ ਠੋਕ ਦੇ ਤੇ
ਕੱਲ ਆਪਣਾ ਲਾਲ ਸੀਨਾ ਆ ਯਾਰ, ਲਾਲ ਸੀਨਾ
ਲਾ ਦੇ ਲਾ ਦੇ।
ਮਾੜਾ ਜਿਹਾ ਲਾ ਲਾ ਦੇ ਤੇ ਫੇਰ ਨਾ ਡਾਊਟ ਰਹਿ ਜੇ ਕੋਈ।
ਮੁੜ ਕੇ ਆਏ ਨਾ ਕਿਹੋ ਬਾਈ ਬਣ ਕੇ ਆਹ ਸਾਡਾ ਸੀ, ਆਹ ਸਾਡਾ ਸੀ।
ਹੈ ਕਿਹੜਾ ਕੀ ਰੰਗ ਆ? ਲਾਲ ਬਗਲ ਦੋਨੇ ਟੂਸੇ ਕਾਲੇ। ਉਹਦਾ ਵੱਡੇ ਵੱਡੇ ਨੇ ਤੁਹਾਡੇ ਤੁਹਾਡੇ ਵੱਡੇ ਨੇ
ਕੋਈ ਨਹੀਂ, ਲਵਾ ਲੈਨੇ ਆ, ਲਵਾ ਲੈਨੇ।
ਇੰਨੀਆਂ ਤਾਂ ਦੁੱਤਰਾਂ ਤੇ ਲੱਗਣਗੀਆਂ।
ਮਾੜਾ ਜਿਹਾ ਲਾ ਲਾ ਇਹਦੇ ਕੋਈ ਨਾ ਕੋਈ। ਆ ਤੇ ਇਹਦੇ ਆਈ ਆ ਆ ਬੁਰਜ ਵਾਲਾਂ ਦੇ ਬਲਕਾਰੇ ਹੋਣੀ ਖੜੇ ਨੇ, ਉਹਨਾਂ ਨਾਲ ਰੰਗ ਦੇਖ ਲਾ ਤੈਨੂੰ ਲੱਗ।
ਕੰਨੀ ਧਰ ਬਾਈ, ਕੰਨੀ ਸਾਈਡ ਸਾਈਡ ਜੀ ਧਰ।
ਮਾੜਾ ਜਿਹਾ ਬੋਲ ਮਾੜੀ ਯਾਰ ਮਾੜਾ
ਉਹ ਬੈਠਾ ਬਲਕਾਰੇ ਵਰਗੇ ਕਿੱਥੇ ਨੇ? ਆਹ ਦੇਖੀ ਤੁਹਾਡੇ ਵਾਲੇ ਕਿਦਾਂ ਰੰਗ ਹੈਗਾ ਨਾ। ਆਹ ਦੇ ਆਹ ਚੱਕੀ ਬੈਠਾ ਹੱਥ ਜੀ,
ਉਹ ਯਾਰ ਜਿਹਦਾ
ਖੋਲੀ ਮਾੜਾ ਜਿਹਾ
ਦੇਖੀ ਦੇਖੀ ਦੇਖੀ, ਆਹ ਦੇਖ ਉਹ ਇੱਧਰ ਕਰ ਲਾ, ਉਹਦੇ ਵੀ ਲਾਲ
ਲੇਟ ਆਇਆ ਉਹਦੇ ਰੰਗ ਲਾ ਦੇ ਯਾਰ, ਕੋਈ ਆ। ਜਿਹੜਾ ਮਗਰੋਂ ਆਇਆ ਉਹਦੇ ਰੰਗ ਲਾ ਦੇ, ਜਿਹੜਾ ਪਿੱਛੋਂ ਆਇਆ ਉਹਦੇ ਰੰਗ ਲਾ ਦੇ ਯਾਰ।
ਆਪਣੇ ਗੂੜਾ ਯਾਰ,
ਲਕੀਰ ਆ।
ਉਹ ਸਿਰੇ ਧਰਦੇ ਧਰਦੇ ਬਾਈ, ਮਿੰਟ ਮਿੰਟ ਮਾਰ।
ਬਸ ਛੋਟਾ ਛੋਟੇ ਫਿੱਕਾ ਗਾ ਇਹਦੇ, ਤੁਹਾਡਾ ਗੂੜਾ ਬਾਤ ਆ।
ਜਿਹੜਾ ਬਾਅਦ ਚ ਆਇਆ ਉਹਦੇ ਰੰਗ ਲਾ ਦੇ, ਕਿਉਂ ਰੌਲਾ ਪਾਇਆ?
ਬਸ ਠੀਕ ਆ, ਹੈਗਾ ਗੂੜੇ ਫਿੱਕੇ ਦਾ ਬਹੁਤ ਫਰਕ ਹੈ ਇਹਨਾਂ ਦਾ, ਉਹ ਕਾ ਰੰਗ ਆ।
ਉਹ ਆਪਣੇ ਨਾਲੇ ਬਈ ਟੂਸਾ ਛੋਟਾ ਜਿਹਾ ਟੂਸਾ ਯਾਰ,
ਕੋਈ ਨਾ ਕੋਈ ਨਾ, ਬਸ ਠੀਕ ਆ, ਕਰ ਲਾ ਅੰਦਰ।
ਕੋਠੀ ਤੇ ਚੜਾ ਕੇ ਮੈਂ ਇੱਕ ਬੰਦਾ
ਵਿਚਾਲਾ ਕਰਨਾ ਬਾਈ
ਆਪਦਾ ਬੰਦਾ ਚੜਾ ਆ ਗੋਲੀ ਦੇ ਕਿੱਥੇ ਲਵਾਏਗਾ?
ਦੋ ਮੋਹਰ ਲਵਾਓ ਪਹਿਲਾਂ।
ਕਿੱਥੇ ਲਵਾਏਗਾ? ਲਿਆ ਲਿਆ
ਕਿਵੇਂ ਕੋਈ ਮਿਲਾ
ਬਾਈ ਮਰਜ਼ੀ ਆ,
ਕੋਈ ਡੱਬਾ ਕਰਾਂ ਕੰਨ
ਕੰਨੀਆਂ ਇੱਥੇ ਕਿਹੜੀਆਂ ਨੇ ਇਹਦੇ?
ਇੱਕ ਦੂਜੇ ਨਾਲ ਲੈਂਦੀਆਂ ਦਿਓ।
ਕੀ ਆ
ਨਹੀਂ ਹਾਂ ਮੈਂ ਹੈਗਾ ਬੰਦਾ ਤਾਂ
ਖੜ ਜਾ, ਚਾਲਾ
ਚੱਲ ਚੱਲ ਚੱਲ, ਕੋਈ ਨਾ ਕੋਈ ਨਾ ਕੋਈ ਨਾ, ਕੋਈ ਚੱਕਰ ਨਹੀਂ। ਇੱਥੇ ਦੇ ਲਓ ਪਾਣੀ ਦਾ।
ਉਹ ਤਾਂ ਚੜ ਜੋ ਲੈ, ਧਿਆਨ ਰੱਖਿਓ ਡਾਕਟਰ ਬਾਈ ਬਣ ਕੇ ਪਿੰਡ 'ਚ ਕਬੂਤਰ ਜਾਗਦਾ ਹੋਇਆ ਬੋਰ ਪਾ ਦਿਓ। ਖੜ ਚੱਲੇ ਬਾਈ।
ਆ ਜਾਓ ਬਾਈ, ਲਵਾ ਲਓ ਮੋਹਰ, ਮੋਹਰ ਲਵਾ ਲਓ ਵੀਰੇ ਮੋਹਰ।
ਉਹ ਬਾਈ ਮੋਹਰਾਂ ਲਵਾ ਲਓ, ਫੇਰ ਨਾ ਮੁੜ ਕੇ ਕੀ ਜਾਇਓ।
ਉਹ ਬਾਹਰ ਜਾ ਕਿਹਨੂੰ ਖੋਲੀ ਜਾਂਦੇ ਨੇ?
ਸਾਨੂੰ ਖੋਲਿਆ ਸੀ ਬਾਈ, ਖੁੱਲ ਗਿਆ ਹੁਣ ਤਾਂ।
ਮੋਹਰਾਂ ਲਵਾ ਲਾ, ਨਿੰਦਰਾ ਨਹੀਂ ਦੁੱਤਰ ਪਵਾਵਾਂਗੇ, ਤੈਨੂੰ ਦੱਸਤੀ ਗੱਲ
ਆ ਲਿਖੀ ਬਾਈ ਰੰਗ ਰਾਤ ਲਿਖਾਉਂਦੇ ਸੀ ਜਿਹੜਾ ਲਵਾਇਆ ਸੀ ਕਬੂਤਰ ਦੇ ਤੁਸੀਂ ਕਾਲੇ ਟੂਸੇ ਗੁਰਤੇਜ ਲਹਿਰੇ ਦੇ ਨਾਂ ਤੇ।
ਕਿਹੜੇ ਕੀ ਨਾਮ ਆ ਫਿਰ ਲਿਖਿਆ ਹੋਇਆ ਬਾਈ ਤੁਹਾਡਾ ਤਾਂ?
ਬਾਈ।
ਬਾਈ ਤੁਸੀਂ ਕਿਹਾ ਸੀ ਰੰਗ ਲਾ ਲਿਓ ਹੋਰ ਮਿਲਦਾ ਹੈ।
ਹਾਂ ਹਾਂ, ਬਸ ਕਬੂਤਰ ਉਹ ਕਰੋ ਜਰਕੇ ਨੇ ਵਧੀਆ ਰਹਿ ਗਏ।
ਬਾਈ ਮੋਹਰਾਂ ਲਵਾਓ ਮੋਹਰਾਂ।
ਜਿਹੜਾ ਤੁਹਾਨੂੰ ਖੋਲਦਾ ਕਬੂਤਰ ਤੁਹਾਡਾ ਲਿਖਿਆ ਹੋਇਆ।
ਟੌਰੀ ਰੰਗੀ ਸੀ ਬਾਈ ਇਹਦੀ ਯਾਰ।
ਬਸ ਕੋਈ ਨਾ, ਮਾੜੀ ਜਿਹੀ ਕਰਤੀ ਦੀ ਹਰੀ, ਮੈਨੂੰ ਪਤਾ ਲੱਗ ਗਿਆ ਬਾਈ। ਓਕੇ ਓਕੇ ਓਕੇ, ਆ ਫਿੱਕਾ ਹੈਗਾ ਸੰਤਰੀ ਜਾਂ ਕੋਈ ਗੱਲ ਨਹੀਂ।
ਆ ਮੈਨੂੰ ਫੜਾ ਦੇ।
ਲਿਆ ਲਿਆ ਬਾਈ, ਮੋਹਰਾਂ ਲਵਾਓ।
ਬਾਈ ਦਿਓ ਪਾਣੀ ਪੂਣੀ ਦੇ ਲਓ।
ਲਓ ਜੀ, ਕਹਿੰਦੇ ਮੋਹਰਾਂ ਲੱਗ ਚੁੱਕੀਆਂ ਅੱਧੇ ਤਾਂ ਫਿਰ ਸਿਰੇ ਨੇ ਹੋਕਾ। ਕਹਿੰਦੇ ਹੁਣ ਛੇ ਵਜੇ ਕਬੂਤਰ ਉੱਡ ਜਾਣੇ ਆ, ਛੇ ਵੱਜ ਕੇ ਤਿੰਨ ਮਿੰਟ ਹੋ ਗਏ, ਸਵਾ ਛੇ ਵਜੇ ਸਹੀ ਕਬੂਤਰ ਉੱਡ ਜਾਣੇ ਆ।
ਓਏ ਤਾਂ ਚੜੋ ਬੰਦਾ ਓਏ।
ਅੱਜ ਕਹਿੰਦੇ ਅਸਮਾਨ ਦੇ ਵੱਲ ਨਜ਼ਰਾਂ ਜਾਣੀਆਂ ਕਬੂਤਰਬਾਜ਼ਾਂ ਦੀਆਂ। ਦੇਖਾਂਗੇ ਫਿਰ ਕਿੱਥੋਂ ਕਿੱਥੋਂ ਖਿਡਾਰੀ ਚੱਲ ਕੇ ਆਏ ਨੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਾਕੀ ਸਾਰੇ ਖਿਡਾਰੀ ਨੇ ਕਹਿੰਦੇ ਅੱਜ ਜਿਹੜੇ।
ਓ ਬਾਈ ਇੱਧਰ ਆ ਜਾਓ ਸਾਰੇ, ਇੱਥੋਂ ਉਹਨੇ ਪਾਰਕ 'ਚ ਕੋਈ ਨਾ ਜਾਓ ਉੱਧਰ।
ਇੱਕ ਸੌ ਇੱਕੀ ਕਬੂਤਰ ਹੋ ਗਏ।
ਲਿਆਓ ਜੀ, ਲਿਆਓ ਲਿਆਓ।
ਲਓ ਜੀ, ਤਿਆਰ ਕਰੀ ਜਾਂਦੇ ਆ ਸਾਰੇ ਕਬੂਤਰਬਾਜ਼। ਬਾਕੀ ਆ ਬਾਈ ਨੂੰ ਤਾਂ ਸਾਰੇ ਹੀ ਜਾਣਦੇ ਨੇ ਅੱਜ ਕੱਲ੍ਹ, ਕਹਿੰਦੇ ਦੁਨੀਆ ਦੇ ਵਿੱਚ ਨਾਮ ਆ ਬਾਈ। ਬਾਈ ਕੈ ਕਬੂਤਰ ਛੱਡੇ ਨੇ ਅੱਜ ਫਿਰ?
ਕਬੂਤਰ ਆਪਣੇ ਦੋ ਤਿੰਨ ਆ ਬਾਈ।
ਅੱਛਾ, ਕੀ ਨਾਮ ਤੇ ਆ ਵੀਰੇ?
ਬਾਲੀ ਮੰਡੀ ਕਲਾਂ।
ਹਾਂ, ਬਾਲੀ ਮੰਡੀ ਕਲਾਂ। ਲੈ ਬਾਈ ਨੂੰ ਤਾਂ ਸਾਰੇ ਹੀ ਜਾਣਦੇ ਨੇ ਤੇ ਖਿਡਾਰੀਆਂ ਦੇ ਵਿੱਚ ਨਾਮ ਆਉਂਦਾ ਬਾਈ ਹੋਰਾਂ ਦਾ। ਤੇ ਸਾਰੇ ਟੌਪ ਟੌਪ ਦੇ ਖਿਡਾਰੀ ਆ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ, ਤਿਆਰ ਕਰੀ ਜਾਂਦੇ ਆ ਸਾਰੇ ਜਾਨਵਰ। ਦੇਖ ਲਓ ਤੇ ਕਿਵੇਂ ਸਾਂਭ ਕੇ ਛੱਡਦੇ ਆ, ਤੁਸੀਂ ਆਪ ਹੀ ਦੇਖ ਲਓ। ਸਮਾਈ 'ਚ ਨਾਲ ਦਿੱਤੀ ਆ, ਪਾਣੀ ਪਿਲਾਤਾ ਗਿਆ ਤੇ ਸਾਰਾ ਟੌਪ ਟੌਪ ਦੇ ਪਲੇਅਰ ਆ। ਕਹਿੰਦੇ ਅੱਜ ਆ ਘੁੰਮਣ ਵਾਲੇ ਵੀ ਪਹੁੰਚੇ ਹੋਏ ਆ ਤੇ ਅੱਜ ਸਿਰੇ ਦੀ ਬਾਜੀ ਉੱਡਣੀ ਆ ਕਹਿੰਦੇ ਪੀਰਕੋਟ ਦੇ ਵਿੱਚ। ਹਾਂਜੀ ਬਾਈ, ਕਿੰਨੇ ਕਬੂਤਰ ਛੱਡਣੇ ਅੱਜ?
ਦੋ ਛੱਡਣੇ ਆ ਬਾਈ।
ਦਿਖਾਇਓ ਵੀਰੇ ਜਾਨਵਰ। ਕਬੂਤਰ ਆ ਬਾਈ?
ਕਾਲੇ ਟੂਸ ਕਬੂਤਰ ਆ ਬਾਈ। ਹਾਂ,
ਕਬੂਤਰ। ਤੇ ਅੱਜ ਕਹਿੰਦੇ ਇੱਕ ਕਬੂਤਰੀ ਇੱਕ ਪੀਰਕੋਟ ਦੇ ਵਿੱਚ ਅੱਜ ਮੇਲਾ ਲੱਗਿਆ ਮੇਰੇ ਵੀਰੋ।
ਕਬੂਤਰੀ ਛੱਡਣੀ ਆ ਬਾਈ।
ਦੇਖਾਂਗੇ ਫਿਰ ਕਿਹੜੇ ਨੌਜਵਾਨ ਨੇ ਬਾਜੀ ਮਾਰਨੀ ਅੱਜ। ਕਹਿੰਦੇ ਸਿਰੇ ਦੇ ਖਿਡਾਰੀ ਆ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਆ ਤੇ ਤੁਹਾਨੂੰ ਦੱਸਾਂਗੇ। ਬਸ ਤਿਆਰੀ ਚ ਆ ਕੰਮ, ਹੁਣ ਮਿਲ ਵੱਜਣੇ ਆ, ਕਬੂਤਰਬਾਜ਼ ਸਾਰੇ ਤਿਆਰ ਕਰੀ ਜਾਂਦੇ ਆ ਜਾਨਵਰ। ਜਵਾਕਾਂ ਵਾਂਗੂ ਸਾਂਭ ਸਾਂਭ ਰੱਖਦੇ ਆ ਕਹਿੰਦੇ ਜਿਹੜੇ ਖਿਡਾਰੀ ਨੇ ਕਬੂਤਰਬਾਜ਼। ਤੇ ਆਹ ਦੇਖ ਲਓ ਬਾਈ ਨੇ ਪਾਣੀ ਦੇਤਾ ਤੇ ਲੈ ਆ ਸਾਰੇ ਤਿਆਰ ਕਰੀ ਜਾਂਦੇ ਆ। ਤੁਹਾਨੂੰ ਦੱਸਾਂਗੇ ਫਿਰ ਕਿਹਦੇ ਕਿਹਦੇ ਕਬੂਤਰ ਉੱਡੇ ਨੇ। ਤੇ ਆ ਦੇਖੋ ਨਾਲ ਸਰਿੰਜ ਨਾਲ ਪਾਣੀ ਦਿੱਤਾ ਜਾਂਦਾ। ਸਾਰੇ ਖਿਡਾਰੀ ਕਹਿੰਦੇ ਆਪੋ ਆਪਦੇ ਕਬੂਤਰ ਸਾਂਭ ਸਾਂਭ ਲਿਆਏ ਨੇ, ਬਸ ਹੁਣ ਉੱਡਣੇ ਆਗੇ। ਅੱਜ ਕਹਿੰਦੇ ਪੀਰਕੋਟ ਦੇ ਵਿੱਚ ਮੇਲਾ ਲੱਗਿਆ ਹੋਇਆ, ਦੇਖਾਂਗੇ ਫਿਰ ਕਿਹੜੇ ਨੌਜਵਾਨ ਨੇ ਬਾਜੀ ਮਾਰਨੀ ਆ, ਕਿਹੜੇ ਦਾ ਕਬੂਤਰ ਨੇ ਕਿੰਨਾ ਉੱਡਣਾ। ਅੱਜ ਅਸਮਾਨ ਦੇ ਵੱਲ ਨਜ਼ਰਾਂ ਜਾਣੀਆਂ ਕਬੂਤਰਬਾਜ਼ਾਂ ਦੀਆਂ।
ਸਤਿ ਸ਼੍ਰੀ ਅਕਾਲ ਜੀ। ਬਾਪੂ, ਕਿੱਥੋਂ ਆਏ ਆਪਾਂ?
ਗੁੰਮਟੀ ਕਲਾਂ ਤੋਂ ਬਾਈ।
ਗੁੰਮਟੀ ਵਾਲਾ। ਕੈ ਕਬੂਤਰ ਛੱਡੇ ਆਪਾਂ ਨੇ ਅੱਜ?
ਅੱਜ ਇੱਕ ਲਿਆਂਦਾ ਜੀ।
ਅੱਛਾ, ਲੈ ਗੁੰਮਟੀ ਕਲਾ ਤੋਂ ਅੰਕਲ ਹੋਰਾਂ ਨੂੰ ਵੀ ਪੂਰਾ ਫੁੱਲ ਸ਼ੌਂਕ ਆ ਅੱਜ ਕਬੂਤਰਾਂ ਦਾ ਕਹਿੰਦੇ। ਮੈਂ ਬਾਈ ਹੋਰੀ ਸਾਰੇ ਬਾਜੀ ਤੇ ਪੁੱਛਦੇ ਰਹਿੰਦੇ ਆ। ਦੱਸ ਤਾਂ Bagga H D channel ਆਈ ਆਪਣਾ। ਲਓ ਜੀ, ਆਹ ਦੇਖੋ ਤਿਆਰ ਕਰੀ ਜਾਂਦੇ ਆ ਜਾਨਵਰ ਸਾਰੇ। ਆ ਚੱਕ ਕਰਤਾ ਤਿਆਰ। ਆਹ ਲਓ ਜੀ, ਕਹਿੰਦੇ ਖਿਡਾਰੀਆਂ ਦੇ ਵਿੱਚ ਜਿਨ੍ਹਾਂ ਦੇ ਨਾਮ ਆਉਂਦੇ ਨੇ, ਮਿੱਠਾ ਨਮੋਲ ਵਾਲਾ ਕਹਿੰਦੇ ਮੇਰੇ ਵੀਰੋ ਅੱਜ ਜਾਨਵਰ ਲੈ ਕੇ ਆਏ ਨੇ ਨਮੋਲ ਵਾਲੇ। ਦੇਖਦੇ ਹਾਂ ਅੱਜ ਫਿਰ ਕਿੱਥੇ ਬਾਜੀ ਅੜਨੀ ਆ, ਕਿੱਥੇ ਗੱਲ ਹੁੰਨੀ ਆ ਜਾ ਕੇ। ਸਤਿ ਸ਼੍ਰੀ ਅਕਾਲ ਜੀ। ਕੈ ਕਬੂਤਰ ਛੱਡਣੇ ਆ ਬਾਈ ਅੱਜ?
ਦੋ ਜੀ, ਦੋ।
ਕਿਹਦੇ ਨਾਮ ਤੇ ਆ ਵੀਰੇ ਇਹ?
ਇਹ ਗੁਰੀ ਨਮੋਲ, ਇੱਕ ਹਰਮਨ ਨਮੋਲ
ਹਾਂਜੀ, ਇੱਕ ਹਰਮਨ ਨਮੋਲ ਤੇ ਗੁਰੀ ਨਮੋਲ। ਤੁਹਾਨੂੰ ਪਤਾ ਹੀ ਆ ਕਹਿੰਦੇ ਖਿਡਾਰੀ ਨੇ ਮਿੱਠਾ ਨਮੋਲ ਵਾਲਾ ਕਹਿੰਦੇ ਅੱਜ ਮੇਰੇ ਵੀਰੋ ਇੱਥੇ ਹੋਰ ਵੀ ਬਹੁਤ ਖਿਡਾਰੀ ਪਹੁੰਚੇ ਹੋਏ ਆ। ਇਹ ਤਾਂ ਤੁਸੀਂ ਸਾਰੇ ਜਾਣਦੇ ਹੋ। ਲਓ ਜੀ, ਪਾਣੀ ਲੱਗ ਚੁੱਕੇ, ਕੁਝ ਕੁ ਲਾਈ ਜਾਂਦੇ ਆ, ਬਸ ਹੁਣ ਤਿਆਰੀ 'ਚ ਆ ਕੰਮ। ਤੇ ਹੁਣ ਦੇਖਦੇ ਆ ਉੱਲੇ ਵੱਜਣਗੇ, ਬਸ ਤਿਆਰੀ 'ਚ ਆ। ਹੁਣ ਦਿਖਾਉਂਦੇ ਆ ਆ ਚੱਕ ਉੱਲੇ ਵੱਜ ਗਏ। ਲਓ ਜੀ, ਦਿਖਾ ਦਈਏ, ਦਰਸ਼ਨ ਕਰਾ ਦਈਏ ਫਿਰ ਕਿਵੇਂ ਉਹ ਆਉਂਦੇ ਆ ਗਏ।
ਜੇ ਕੋਈ ਰਹਿੰਦਾ
ਇੱਥੇ ਰੱਖ,
ਕੋਈ ਕੰਮ ਹੋ ਜੇ ਲਵਾਉਣੀ ਮੋਹਰ ਜੇ ਕਿਸੇ ਛੱਡ ਦੇ ਬਸ।
ਇੱਥੇ ਰੱਖ, ਆ ਗਏ। ਲਓ ਜੀ, ਅਸਮਾਨ ਦੇ ਵੱਲ ਚੜੀ ਜਾਂਦੇ ਆ ਜਾਨਵਰ ਦੋਵਾਂ। ਆ ਦੇ ਇੱਥੇ ਲਓ, ਹੋ ਗਿਆ।
ਓਏ ਨਿਗਾਹ ਰੱਖਿਓ ਓਏ, ਆਸੇ ਪਾਸੇ ਸਾਰੇ ਕਿੱਧਰ ਨੂੰ ਜਾਣ ਦੋ, ਜਾਣ ਦੋ ਬਾਈ, ਜਾਣ ਦੋ।
ਹਾਂ।
ਬਾਈ
ਲਓ ਜੀ, ਉੱਲੇ ਆਲੇ ਤੇ ਕਹਿੰਦੇ ਕਈ ਖਾਸੇ ਕਬੂਤਰ ਡਿੱਗੇ। ਦੇਖਦੇ ਆ ਬਾਕੀ ਕਿਹਦੇ ਕਿਹਦੇ ਕਬੂਤਰ ਉੱਲੇ ਤੇ ਡਿੱਗੇ ਸੀ। ਕੋਈ ਨਾ, ਬਾਈ ਦਾ ਇੱਕ ਕਬੂਤਰ ਲੇਟ ਹੋ ਗਿਆ ਤੀ, ਹੁਣ ਤਾਂ ਬਾਈ ਕਹਿੰਦਾ ਚੱਲ ਬਈ ਕੋਈ ਨਾ ਛਡਾ ਦਿੰਦੇ। ਉਹ ਬਾਈ ਹੋਰਾਂ ਨੇ ਜਵਾਬ ਦਿੱਤਾ ਸੀ ਤੇ ਬਾਈ ਹੋਰੀ ਕਹਿੰਦੇ ਚੱਲ ਇੱਕ ਛੱਡ ਦਿੰਦੇ ਆ, ਕੋਈ ਗੱਲ ਨਹੀਂ, ਅਗਲੇ ਦਾ ਸਾਹਮਿਆ ਹੁੰਦਾ, ਬਹੁਤ ਮਿਹਨਤ ਕਰੀ ਹੁੰਦੀ ਆ ਇੱਕ ਜਾਨਵਰ ਤੇ। ਤੇ ਚੱਲ ਫਿਰ ਛਡਵਾਤਾ ਬਾਈ ਦਾ ਇੱਕ ਕਬੂਤਰ।
ਭਾਈ ਪੰਜ ਚਾਰ ਮਿੰਟ ਆ ਜਿਹਦੇ ਬੈਠਾ ਹੋਇਆ ਕਬੂਤਰਾ ਛੱਡ ਲਓ। ਓਏ ਕਾ
ਬਹਿ ਗਿਆ ਸੀ ਬਾਈ।
ਲੈ ਫੇਰ ਆਇਆ ਤਾਂ ਹੁਣ ਤਾਂ ਉਹੀ ਗੱਲ।
ਉਹ ਰਹਿਣ ਦੇ ਯਾਰ ਬਾਈ, ਯਾਰ ਰਹਿਣ ਦੇ ਯਾਰ।
ਰੰਗ ਲਿਖਿਆ ਹੋਇਆ ਇਹਨਾਂ ਦਾ।
ਓਏ ਹੁਣ ਮੈਂ ਤਾਂ ਕਹੀ ਜਾਂਦਾ ਯਾਰ, ਤੁਸੀਂ ਬਹਿਣ ਵਾਲੇ ਹੋ ਕਬੂਤਰਾਂ ਵਾਲੇ ਯਾਰ।
ਨਹੀਂ ਯਾਰ, ਲਿਖਿਆ ਹੋਵੇ ਯਾਰ, ਕਿੱਥੇ ਆ ਰੂਲ?
ਰੰਗ ਲਿਖਿਆ ਕਬੂਤਰ
ਭੈਣ ਚੋਦ, ਅਸੀਂ ਗਮਾਂਡੀ ਪਿੰਡ ਚਾਰ ਵਜੇ ਦੇ ਉੱਠੇ, ਅਸੀਂ ਨਹੀਂ ਸੱਤ ਵਜੇ ਆ ਸਕਦੇ।
ਅਸੀਂ ਤਾਂ ਰੂਲ
ਇਹਦੇ ਨਾਲ ਕੋਈ ਛਡਾ ਵੀ ਛੱਡ ਦੇ।
ਇਹ ਤੁਹਾਡੀ ਸਹਿਮਤੀ ਨਾਲ ਉੱਠਿਆ। ਬਾਈ ਹੋਰ ਤਿਆਰ ਹੋ।
ਓਏ ਚੱਲ ਜਵਾਬ ਦੇ ਕੋਈ ਰਹਿੰਦਾ ਯਾਰ।
ਓਏ ਸੀਨੇ।
ਬਾਈ
ਓਏ
ਓ ਬਾਲੀ, ਓਏ ਓ ਬਾਲੀ, ਆ ਕਬੂਤਰ ਜਿਹਾ ਉਠਾਓ ਬਾਈ।
ਭਾਈ ਗੱਲ ਸੁਣ ਲੈ ਇੱਕ ਮਿੰਟ, ਟਾਈਮ ਦੇ ਦੇ ਇਹਨਾਂ ਨੂੰ ਵੀ ਪੰਜ ਸੱਤ ਮਿੰਟ ਐਂ ਤਾਂ ਫਿਰ।
ਹਾਂ
ਜਿਹੜੇ ਆ ਟਾਵਰਾਂ ਬੈਠੇ ਅੱਧੇ ਅੱਧੇ ਘੰਟੇ ਦੇ ਨਾਲ ਕੀ ਕਰੋਗੇ? ਉਹ ਯਾਰ ਉਹੀ ਗੱਲ ਆ, ਮੈਂ ਕਿਹਾ ਪੰਜ ਚਾਰ ਮਿੰਟਾਂ ਚ ਡਵਾਉਣੇ ਡਵਾ ਦੇ ਯਾਰ, ਬਾਕੀ ਨਹੀਂ ਸਮਝਦੇ।
ਓ ਬਾਈ, ਸਾਢੇ ਛੇ ਵਜੇ ਨੂੰ ਹੁੱਲੇ ਲਾ ਦੇ ਇਹਨਾਂ ਦੇ ਦੁਬਾਰਾ।
ਓਏ ਮਾੜਾ ਦੇਖੋ, ਉਹ ਯਾਰ ਆ ਦੇ ਆ ਬੈਠਾ, ਉਹ ਬੈਠਾ, ਪੰਜ ਬੈਠੇ ਐ ਤਾਂ ਟਾਈਮ ਦੇ ਦੇ ਪੰਜਾਂ ਮਿੰਟਾਂ ਚ ਡਾਉਂਦੇ ਡਾਉਂਦੇ ਨਹੀਂ ਕੱਟੇ ਗਏ।
ਸਾਢੇ ਛੇ ਵਜੇ ਨੂੰ ਹੁੱਲੇ ਲਾ ਕੇ ਠੀਕ ਆ ਯਾਰ, ਦੁਬਾਰਾ ਤੋਂ ਪਾ ਦੇ ਕਰ
ਨਹੀਂ ਕੱਟਦੀ ਇਹਨਾਂ ਨੂੰ।
ਬੋਲਦੇ ਮਾੜਾ ਜਿਹਾ, ਮਾੜਾ ਸੁਣਿਓ
ਤਾਂ ਹੀ ਮੜਾ ਕਿ ਮੈਂ ਸਾਢੇ ਛੇ ਵਜੇ ਨੂੰ ਬਾਈ ਜਿਹੜੇ ਬੈਠੇ ਨੇ ਹੁੱਲੇ ਲਾ ਕੇ ਕਬੂਤਰ ਨਹੀਂ ਕੱਟਦਾ।
ਭਾਈ, ਮਾੜਾ ਜਿਹਾ ਆਇਓ ਨੇੜੇ।
ਓ ਬਾਈ ਓਏ, ਜਿਹੜੇ ਆ ਬਹਿ ਗਏ ਸਾਢੇ ਛੇ ਵਜੇ ਨੂੰ ਉੱਡ ਕੇ ਠੀਕ ਆ, ਨਹੀਂ ਕੱਟਾਂਗੇ ਵੀ। ਸਾਢੇ ਛੇ ਦਾ ਦੂਰ ਦਿਨਾ ਟਾਈਮ ਆ, ਪੰਜ ਓਏ
ਉਹ ਬਾਈ, ਜਿਹੜੇ ਕਬੂਤਰ ਬੈਠੇ ਆ ਸਾਢੇ ਛੇ ਵਜੇ ਨੂੰ ਜੇ ਤਾਂ ਡਾ ਤੇ ਤਾਂ ਠੀਕ ਆ, ਉੱਡ ਗਏ ਉੱਡ ਗਏ, ਨਹੀਂ ਕਬੂਤਰ ਕੱਟੇ ਜਾਣਗੇ ਬਾਈ।
ਪੱਚੀ ਦੇ ਪੱਚੀ ਦੇ ਦਸ ਮਿੰਟ ਹੁੰਦਾ, ਪੰਦਰਾਂ ਤੇ ਓਲੇ ਲੱਗਿਆ, ਦਸ ਮਿੰਟ ਲਾ ਲਾ।
ਸਾਢੇ ਛੇ ਵਜੇ ਕਬੂਤਰ ਕੱਟੇ ਜਾਣਗੇ, ਉਦੋਂ ਪਹਿਲਾਂ
ਪੰਜ ਮਿੰਟ, ਪੰਜ ਮਿੰਟ ਮੰਨ ਲਾ ਪੱਚੀ ਤੱਕ ਹੀ ਲੱਗਣਗੇ, ਦਸ ਮਿੰਟ ਹੋ ਗਏ, ਪੰਦਰਾਂ ਤੇ ਓਲੇ ਲੱਗੇ ਹੋਏ।
ਇੱਕ ਬਾਈ ਡਾ ਲਓ ਛੇ ਪੱਚੀ ਤੱਕ।
ਛੇ ਪੱਚੀ ਤੱਕ ਡਾ ਲਓ ਜੇ ਕਿਤੇ ਬੈਠਾ ਕੋਈ।
ਦੁਬਾਰੇ ਹੀ ਪਾ ਦਿੰਦੇ ਰਿਕਾਰਡਿੰਗ ਆਪਾਂ। ਵੀਰੇ ਆ ਜਿਹੜੇ ਕਬੂਤਰ ਬੈਠੇ ਆ ਨਾ ਉੱਲਿਆਂ ਤੋਂ ਡਿੱਗੇ ਹੋਏ ਕਬੂਤਰ, ਛੇ ਵੱਜ ਕੇ ਪੱਚੀ ਮਿੰਟਾਂ ਤੱਕ ਲਾ ਲਿਓ।
ਦਸ ਮਿੰਟ ਹੋ ਗਏ। ਹਾਂ ਹਾਂ, ਬਾਅਦ ਚ ਕਰ। ਆਹ
ਜਿਹੜਾ ਛੱਬੀ ਮਿੰਟ ਤੇ ਉੱਡਿਆ ਕਬੂਤਰ ਕੱਟਿਆ ਜਾਊ, ਉਹ ਉਹ ਕਬੂਤਰ ਕੱਟਿਆ ਜਾਊ ਬਾਈ।
ਡੰਡ ਬੰਦ ਪਿੱਛੇ ਵਾਲਾ। ਓਏ ਗੋਬਿੰਦਿਆ, ਮਿੰਟ ਪੰਜ ਆ ਬਾਈ ਓਏ।
ਭਾਈ ਜਿਹੜਾ ਪੰਜਾਂ ਮਿੰਟਾਂ ਚ ਉੱਡ ਗਿਆ ਪੱਚੀ ਤੱਕ, ਪੰਦਰਾਂ ਤੇ ਓਲੇ ਲੱਗੇ, ਦਸ ਮਿੰਟ ਓਲੇ ਵਾਲਿਆਂ
ਉਹ ਤਾਂ ਵਿਚਾਰਾ ਆਪ ਕਿਸੇ ਦਾ ਲੜਾਈ ਜਾਂਦਾ, ਜੱਫਾ ਮਾਰ ਮਾਰ, ਉਹ ਕੀ ਕਰੇ।
ਕਿਹਦਾ?
ਨੂੰ ਆ।
ਅੱਜ ਇਹਨੇ ਕਹਿ ਕਰਿਆ ਤਾਂ ਆਈ ਜਾਂਦਾ ਹੁੰਦਾ,
ਆਹ ਚੱਪਲ ਵਾਲਾ ਮਾਰੀਆਂ ਦਾ।
ਹਾਂ ਹਾਂ,
ਉਹ ਕੀ ਕਰੇ ਵਿਚਾਰਾ।
ਓਏ ਮਾੜਾ ਤਾਹਾਂ ਬੰਦੇ ਖੜਾ ਯਾਰ, ਥੱਲੇ ਉਤਰੇ ਉੱਥੇ ਦੁਬਾਰੇ ਬੈਠਣਗੇ ਕਬੂਤਰ।
ਆਹਾ ਹੋ ਜਾਏ ਦੁਬਾਰੇ ਉਹਦੀ ਬੈਠ ਗਏ ਕਬੂਤਰ, ਇਹ ਜਿਹੜੇ ਉੱਡਣਗੇ
ਖੜੇ ਆ ਖੜੇ ਆ।
ਤਾਹਾਂ ਦਾ ਖੜਾ ਦੇ ਕਿੱਥੇ ਨੇ ਕਹਾਂ ਦੇ।
ਦੁਬਾਰੇ ਉਹਦੀ ਬਹਿ ਜਾਣਗੇ। ਜਾਈ ਓਏ ਤਾਂ ਭੇਜ, ਗਾਹਾਂ ਚੜ ਜਾ।
ਕਿੱਧਰ ਗਏ ਉਹ ਜਿਹੜੇ ਚੜਾਏ ਸੀ ਚੱਪੇ ਵਰਗੇ?
ਚੱਪੇ ਵਰਗੇ ਭੈਣ ਦਾ।
ਓਏ ਆਓ ਡੱਕਰੀ ਇਹਨੂੰ ਕਹ ਮਿੰਟ ਤੇਰੇ ਲਵੇ ਪੰਜ ਹੀ ਆ।
ਓਏ ਗੋਬਿੰਦਿਆ, ਭਜਾਈ ਇਹਨੂੰ।
ਕੰਨੀ ਰਹਿ ਗਏ
ਕੰਨੀ ਰਹਿ ਗਏ, ਚਾਰ ਰਹਿ ਗਏ, ਚਾਰ।
ਪੱਚੀ ਤੱਕ। ਉਹ ਬੈਠਾ ਇੱਕ।
ਇੱਕ ਇੱਧਰ ਬੈਠਾ। ਨਾਮ ਦੱਸੋ ਕਿਹੜਾ ਕਬੂਤਰ ਕਟਾਓ ਆ ਕੇ ਆਪਦਾ।
ਓਏ ਇਹਦੇ ਗਾਹਾਂ ਹੋ ਕੇ ਮਾਰ ਕੁਛ ਓਏ।
ਚੱਪੇ ਕਹਾਂ ਜਾਈ ਯਾਰ, ਉਥੋਂ ਨਿਗਾਹ ਰੱਖੀ, ਜਿਹੜੇ ਉੱਡੇ ਨਾ ਉਹ ਕਿਤੇ ਫੇਰ ਨਾ ਬਹਿ ਜਾਣ। ਹੱਥ ਧਰ ਜਾ ਇੱਥੇ, ਜਾ ਭੱਜ।
ਜਾ ਪੁੱਤ ਬਣ ਕੇ ਹੋਰ ਲੈ ਜਾ ਨਾਲ।
ਤੁਹਾਡੀ ਜ਼ਿੰਮੇਵਾਰੀ ਇਹ ਹੈ, ਜਿਹੜੇ ਬਹਿ ਗਏ ਫੜ ਲਏ ਉਹਨਾਂ ਨੂੰ।
ਉਹ ਲਾਲ ਬਗਲ ਵਾਲੀ ਗੋਲੀ ਕਿਹਦੀ ਐ?
ਕਿੱਥੇ ਆ?
ਟਾਹਲੀ ਤੇ ਪੈਰ ਲਾਏ।
ਉਹ ਲਾਲ ਬਗਲ ਵਾਲੀ ਗੋਲੀ ਪੁੱਛਿਆ ਰਿਹਾ ਉਹ ਤੇਰੇ ਟਾਲੀ ਤੇ।
ਉਹ ਸਾਰਿਆਂ ਨੂੰ ਵੀ ਆ ਗੁਰਦੀਪ
ਟਾਹਲੀ ਤੇ ਪੈਰ ਲਾਇਆ ਬਾਈ।
ਉਹ ਕੋਈ ਨਾ ਕੋਈ ਨਾ, ਦਸ ਪੰਜ ਆਪਾਂ ਪੱਚੀ ਦਾ ਕੈਰੋਲੇ ਤੇ ਡਿੱਗਿਆ। ਜੇ ਉੱਡ ਕੇ ਬੈਠੀ ਹੈ ਤਾਂ ਕੱਟ ਦਿਆਂਗੇ।
ਉਹ ਤਾਂ ਹਾਂ ਖੜੇ ਸੀ ਬੰਦੇ।
ਉਹ ਦੇ ਉਹ ਲਾਲ ਓਏ, ਉਹ ਲਾਲ ਬਗਲ ਉਹ ਖੜਾ।
ਉਹ ਤਾਂ ਮੈਨੂੰ ਧਿਆਨ ਜਾ ਪੱਚੀ ਤੱਕ ਨਹੀਂ
ਬਹਿ ਗਈ ਗੋਲੀ।
ਟੱਚ ਪੈਰ ਲਾ, ਟੱਚ ਮਾਰ ਕੇ ਆਈ ਐ।
ਚੱਲ ਕੋਈ ਨਾ, ਹਜੇ ਲਾਓ ਪੰਜ।
ਕੋਈ ਟੱਚ ਪੱਚੀ ਤੱਕ ਆ ਯਾਰ।
ਹਜੇ ਨਾ, ਹਜੇ ਨਹੀਂ, ਹਜੇ ਨਹੀਂ।
ਪੱਚੀ ਤੋਂ ਬਾਅਦ ਜਿਹੜਾ ਕੋਈ ਟੱਚ ਮਾਰੂ ਕੁਛ ਕਰੂ ਲਖੀਰ ਵੱਜੂ ਯਾਰ।
ਪਏ ਸੀ ਤਿੰਨ ਮਿੰਟ ਤੁਹਾਡੇ ਕਰਮਾਂ ਦੇ ਦਸਤਾ ਦਿੰਦੇ।
ਪੱਚੀ ਤੋਂ ਬਾਅਦ ਜਿਹੜਾ ਵੀ ਬਹਿ ਗਿਆ ਟੱਚ ਮਾਰ ਕੇ ਕੁੱਲ ਮਾਰ ਕੇ ਪੱਚੀ ਤੱਕ
ਇੱਕ ਗਰੁੱਪ 'ਚ ਚਾਹੇ ਪਾ ਦੇ ਬੇਫਾਲਤੂ ਕੋਈ ਵੀ ਬੰਦਾ, ਚਾਹੇ ਸਾਡਾ ਆਪਦਾ ਸਸਰੀਆਂ ਸੁਸਰੀਆਂ ਗੱਲ ਆਪਦੀਆਂ ਪਰਸਨਲ ਤੇ ਬੁਲਾ ਲਓ ਬਾਈ, ਠੀਕ ਹੈ ਨਾ? ਸਾਨੂੰ ਜੇ ਕਿਸੇ ਦਾ ਹੀ ਪਤਾ ਲੱਗਿਆ, ਅਸੀਂ ਡਿਲੀਟ ਮਾਰ ਦਾਂਗੇ ਗਰੁੱਪ 'ਚੋਂ। ਐਵੇਂ ਭੈਣ ਗੰਦ ਪਾਈ ਜਾਂਦੇ ਰਹਿੰਦੇ ਨੇ।
ਪੱਚੀ ਤੋਂ ਬਾਅਦ ਬਾਈ ਜੀ, ਪੱਚੀ ਤੋਂ ਬਾਅਦ ਜਿਹੜਾ ਵੀ ਕਬੂਤਰ ਬਹਿ ਗਿਆ ਕੱਟ ਯਾਰ।
ਉਹ ਉੱਡ ਖੜਿਆ ਇੱਕ।
ਜੇ ਕੋਈ ਉਹਲੇ ਤੇ ਬੈਠੇ ਤਾਂ ਆਪਾਂ ਸਮਝੋ ਪੰਦਰਾਂ ਤੱਕ ਆਪਾਂ ਉਹਲੇ ਲਵਾਇਆ, ਦਸ ਮਿੰਟ ਉਹਲੇ ਤੇ ਡਿੱਗੇ ਹੋਏ ਨੂੰ ਆ, ਠੀਕ ਆ।
ਉਹ ਵਾਲਾ ਉੱਡ ਖੜਿਆ। ਓਏ ਉਹ ਉੱਡ ਗਿਆ ਓਏ।
ਬਾਈ ਹੋ ਗਏ ਤਿੰਨ ਮਿੰਟਾਂ ਦੇ ਵਿੱਚ ਬੈਠ।
ਬਾਈ ਉਹ ਵੀ ਡਾਇਆ।
ਓਏ ਕੋਚਰਾ, ਤਿੰਨ ਮਿੰਟ ਰਹਿੰਦੇ ਆ ਉਹਦੇ, ਲਕੀਰ ਵੱਜੂ ਨਹੀਂ।
ਆਉਂਦੇ ਆਉਂਦਾ ਬਾਈ, ਟੈਂਟੀ ਆਉਂਦਾ ਸਾਰਾ ਕੱਲੀਆਂ
ਓਏ ਆਹ ਕਬੂਤਰ ਦੀ ਨਿਗਾਹ ਰੱਖ।
ਉਹ ਵੀ ਟੱਕਰੀ ਜਾਂਦਾ।
ਓਏ ਹੋ ਹੋ ਕਬੂਤਰਾ।
ਹੋ ਬਾਈ ਜੀ, ਹੋ ਬਾਈ, ਕੋਈ ਕੱਟ
ਕੱਟ ਟੈਂਟ ਵਾਲੇ ਲੇਟ ਹੋ ਜਾਂਦੇ।
ਗੋਲੀ ਦਾ ਕਲੀਅਰ ਕਰ ਲਓ।
ਓਏ ਹੈ ਤਾਂ ਉਹ ਬਾਜੀ ਵਾਲਾ ਕਬੂਤਰ ਹੀ, ਐ ਨਹੀਂ ਪਤਾ ਰੱਤਾ, ਐ ਨਹੀਂ ਪਤਾ ਕਿਹੜਾ, ਉਹਨੂੰ ਥੱਲੇ ਜਾ ਕੇ ਦੇਖਾਂਗਾ।
ਬਸ ਉਹ ਕੱਟ ਦਾਂ, ਕੋਈ ਗੱਲ ਨਹੀਂ, ਬਹਿ ਜਾਣ ਦੇ।
ਓ ਬਾਈ ਕਬੂਤਰ ਹੈ ਬਾਜੀ ਵਾਲਾ, ਕਬੂਤਰਾਂ ਨੂੰ ਦੇਖ ਕੇ ਕੱਟਾ ਕੱਟਾ ਕਰ।
ਓਏ ਵੀ ਆ ਗੋਲੀ ਗੋਲੀ ਤਾਂ ਉਹ ਫਿਰਦੀ ਆ ਮੈਂ ਉਹਨਾਂ ਹੀ ਤਾਂ ਆ ਗਈ ਗੋਲੀ ਇੱਧਰ।
ਵੀਰੇ ਦੋ ਮਿੰਟ ਰਹਿ ਗਏ ਕਬੂਤਰਾਂ ਦੇ, ਦੋ ਮਿੰਟ ਰਹਿ ਗਏ ਸਹੀ।
ਦੋ ਮਿੰਟਾਂ ਦੇ ਵਿੱਚ ਡੱਕਰ ਲਓ ਜੇ ਕੋਈ ਡਿੱਗਿਆ ਹੋਇਆ।
ਹੈ ਤਾਂ ਉਹ ਬਾਜੀ
ਉਹਨਾਂ ਦੀ ਗੋਲੀ ਆ।
ਆਉਂਦਾ ਹੈ ਸਾਰਾ ਟੈਂਕੀ ਆਉਂਦਾ।
ਓਏ ਆ ਉਹਨੇ ਇੱਕ ਹੋਰ ਡਿੱਗਿਆ ਹੋਇਆਗਾ, ਇੱਕ ਤਾਂ ਉੱਡ ਗਿਆ, ਇੱਕ ਹੋਰ ਇੱਥੇ ਬੈਠਾ।
ਇੱਕ ਆ ਉਰਲੇ ਪਾਸੇ ਆ ਬੈਠਾ ਉਹਦੇ ਤੁਸੀਂ
ਇੱਕ ਤਾਂ ਤੂੰ ਉੱਡ ਗਿਆ ਪੰਮਿਆ।
ਹੈ।
ਇੱਕ ਬੈਠਾ ਉੱਥੇ।
ਆ ਬਾਲੀ ਕਾਲੇ ਉੱਡਿਆ ਆ ਸੰਗਣੇ ਪੱਪਲ ਚ ਦੋ ਸੀ।
ਉਹੀ ਮੈਂ
ਦੋ ਸੀ ਇੱਥੇ।
ਉਹ ਦੋ ਸੀ, ਇੱਕ ਤਾਂ ਬਾਹਰੋਂ ਸੜਤਾ ਕਬੂਤਰ ਜਿਹੜਾ ਹੋਰ ਲੱਗਿਆ ਸੀ ਉਹ ਤਾਂ ਉੱਡ ਗਿਆ।
ਆ ਬਾਲੀ ਕਾਲਾ ਹੁਣ ਉੱਡਿਆ।
ਇੱਕ ਉਰੇ ਬੈਠਾ ਜਿਹੜਾ ਉਰੇ ਹੁਣ।
ਉਹ ਬੰਦਾ ਹੈ ਨਹੀਂ ਆਪਣਾ।
ਨਿੰਮ ਚੱਕ ਵੀਰੇ, ਨਿੰਮ ਚੱਕ ਪਰਲੇ ਪਾਸੇ ਬੈਠਾ ਸ਼ੋਰਾ ਦਾ।
ਉਹ ਚੱਲ ਨਹੀਂ ਫੇਰ ਰੋਲਾ ਲਵਾਉਣਾ।
ਆ ਸ਼ੋਰਾ ਨਿੰਮ ਚੱਕ ਪਰਲੇ ਪਾਸੇ ਬੈਠਾ।
ਦੋ ਬੈਠੇ ਆ, ਕੋਈ ਗੱਲ ਨਹੀਂ, ਸਭ ਮਾਰ ਦਾਂਗੇ ਲਖੀਰ।
ਲਖੀਰ ਮਾਰਦੀ ਆ ਗੋਲੀ ਆ।
ਗੋਲੀ ਦਾ ਫਿਰਦੀ ਆ ਪਾਣੀ ਬਹੁਤ ਦੇ ਅੜਿਆ।
ਉਹਦਾ ਕੱਟਾਂਗੇ ਹੁਣ ਯਾਰ।
ਮੈਂ ਦੇਖ ਕੇ ਆਉਣਾ, ਨਿਗਾਹ ਰੱਖੀ ਚੰਗਾ।
ਲਾਲ ਕੰਧ ਵਾਲੀ ਛੱਡ ਦੇ।
ਕਿਹੜਾ ਕਿਹੜਾ ਰੰਗ? ਇੱਕ ਮਿੰਟ
ਲਓ ਜੀ, ਬਾਕੀ ਤੁਹਾਨੂੰ ਦੱਸ ਦਈਏ ਜਿਹੜੇ ਬੰਦਿਆਂ ਨੇ ਬਾਜੀ ਕਰਵਾਈ ਆ, ਯਾਦ ਯਾਦਵਿੰਦਰ ਪੀਰਕੋਟ
ਪਿਛਲੇ ਸਾਲ ਲਹਿਰੇ ਮੁਹੱਬਤ ਜੀ ਅਸੀਂ ਬਲਵੀਰ ਵਾਲਾ ਕਬੂਤਰ ਦੇਖੀ ਜਾਈਏ, ਆਪਾਂ ਬੈਠੇ, ਇਹ ਵੀ ਕੋਲੇ ਬੈਠਾ ਤੇ ਇਹਨੇ ਪੜਕ ਦੇਣੇ ਸਾਨੂੰ ਸਮਝ ਗਿਆ ਵੀ ਇਹ ਉਹ ਕਬੂਤਰ ਦੇਖਦੇ ਆ, ਤੇ ਸਰ ਦੱਸਤਾ ਵੀ ਹਾਂ ਫਿਰਦਾ ਕਬੂਤਰ ਵੀ ਇਹ ਬਲਵੀਰ ਵਾਲਾ ਉਹ ਉਤਰਿਆ। ਅੱਜ ਅੱਜ
ਕਿਵੇਂ।
ਜਸਵੀਰ ਆਇਆ ਉਧਰੋਂ ਆ ਕੇ ਅਸੀਂ ਬੈਠੇ ਸੀ, ਉਧਰੋਂ ਉਹਨਾਂ ਨੇ ਬੋਲਤਾ ਟਾਈਮ ਆ ਜਸਵੀਰ ਬਾਦਲ ਹੱਥ ਨੇ ਜੀ। ਉਧਰੋਂ ਕਾਕਾ ਜੀ ਦਾ ਫੋਨ ਆ ਗਿਆ ਅਮਰੀ ਨੂੰ ਵੀ ਕੀ ਬੰਦਾ, ਇਹ ਕਹਿੰਦੇ ਕਿੰਕਰੇ ਬੈਠੇ ਆ, ਕਿਹਨੇ ਕਿਹਨੇ ਛੱਡਿਆ? ਕਿ ਜਸਵੀਰ ਨੇ ਵੀ ਛੱਡਿਆ ਜੀ। ਇਹ ਕਹਿੰਦੇ ਮੇਰੀ ਗੱਲ ਕਰਾਓ। ਅਮਰੀ ਕਹਿੰਦਾ ਆ ਲਓ ਜੀ ਬਾਦਲ ਸਾਹਿਬ, ਕਹਿੰਦਾ ਕਾਕਾ ਜੀ ਦਾ ਫੋਨ ਬਾਜ਼ੀਆਂ ਪਾਉਣ ਨੂੰ ਕਹਿੰਦਾ, ਹੱਥ ਜੋੜ ਕੇ ਕਹਿੰਦਾ ਓਏ ਅਮਰੀ ਅਸੀਂ ਪਹਿਲੇ ਹੀ ਬਹੁਤ ਦੁਖੀ ਆ, ਹੋਰ ਨਾ ਤੰਗ ਕਰ, ਗੱਲ ਕੀਤੀ ਨਹੀਂ। ਅਸੀਂ ਪਹਿਲੇ ਦੁਖੀ ਆ। ਨੂੰ ਹਟ ਜਾਓ ਤੇ ਨਹੀਂ ਤਾਂ ਕਹਿੰਦਾ ਬਸ ਪਿੱਠ ਪਰਨੇ ਵੱਜਿਆ ਕਰੋਗੇ। ਮੈਂ ਕਿਹਾ ਜੀ ਅਸੀਂ ਤਾਂ ਬਾਲ ਬਾਲ ਅਸੀਂ ਤਾਂ ਦਿੰਦੇ ਨਹੀਂ ਪਾਣੀ ਜਿਆਦੇ, ਬਸ ਕੁਦਰਤੀ ਡਿੱਗ ਪਿਆ। ਫੇਰ ਕਹਿੰਦੇ ਪੌਣੀ ਵਾਲਾ ਕਮਰਜੀਤ, ਮੈਂ ਕਿਹਾ ਮੈਂ ਨਹੀਂ ਦੇਖਿਆ ਵੀ ਉਹ ਕਹੇ ਜੇ ਸੀ। ਕਹਿੰਦਾ ਤੁਹਾਡੇ ਪੀਰ ਸਾਹਿਬ ਦੇ ਬ੍ਰਦਰ ਹੀ ਸੀ। ਮੈਨੂੰ ਕਹਿੰਦਾ, ਮੈਂ ਕਿਹਾ ਕਿਵੇਂ? ਕਹਿੰਦਾ ਜਦੋਂ ਇਹਨਾਂ ਨੂੰ ਕਹਿੰਦੇ ਸੀ ਨਾ ਵੀ ਕਬੂਤਰ ਦਿਖਾਓ, ਕਹਿੰਦਾ ਇੱਥੇ ਟੱਬ 'ਚ ਟੰਗਿਆ ਪਿਸਤੌਲ, ਕਹਿੰਦੇ ਆਦੀ ਨਾ ਹੋ ਗਏ ਹੱਸਣ ਜੀ ਸਾਰੇ ਕਮਲਜੀਤ ਵਰਗੇ। ਕਹਿੰਦੇ ਯਾਰ ਐ ਨਹੀਂ ਅਸੀਂ ਇੱਥੇ।